ਅੱਜ ਦੀ ਇਹ ਖਬਰ ਹੈ ਜੀ ਗਨਮੈਨ ਸ਼ੈਨ ਟਮੂਰਾ ਦੀ। ਗਨਮੈਨ ਸ਼ੈਨ ਟਮੂਰਾ, ਜਿਸ ਨੇ ਕਿ ਮੰਡੇ ਨੂੰ ਨਿਊਯਾਰਕ ਦੇ ਮੈਨਹਟਨ ਇਲਾਕੇ ਨੂੰ ਇੱਕ ਵਾਰੀ ਹਿਲਾ ਕੇ ਰੱਖਤਾ। ਇੱਕ ਆਫਿਸ ਟਾਵਰ ਦੇ ਵਿੱਚ ਉਸ ਨੇ ਫਾਇਰਿੰਗ ਕੀਤੀ, ਗੋਲੀਬਾਰੀ ਹੋਈ, ਜਿਸ ਦੇ ਵਿੱਚ ਕਿ ਚਾਰ ਲੋਕਾਂ ਦੀ ਮੌਤ ਹੋ ਗਈ ਤੇ ਉਸ ਦੇ ਵਿੱਚੋਂ ਇੱਕ ਪੁਲਿਸ ਆਫੀਸਰ ਵੀ ਸੀ। ਇੱਕ ਵਿਅਕਤੀ ਜ਼ਖਮੀ ਵੀ ਦੱਸਿਆ ਜਾ ਰਿਹਾ। ਇਹ ਜਿਹੜੀ ਗੋਲੀਬਾਰੀ ਹੈ, ਇਹ 345 ਪਾਰਕ ਐਵਨਿਊ ਤੇ ਜਿਹੜੀ ਸਕਾਈ ਸਕ੍ਰੈਪਰ ਜਿਹੜੀ ਬਿਲਡਿੰਗ ਹੈ, ਉਹਦੇ ਵਿੱਚ ਵਾਪਰੀ ਹੈ। ਔਰ ਇਹ ਵਿਅਕਤੀ ਗਨਮੈਨ ਸ਼ੇਨ ਟਮੂਰਾ, ਨਿਊਯਾਰਕ ਇੱਕ ਸਾਈਡ ਤੇ ਹੈ, ਲਾਸ ਵੇਗਸ ਇੱਕ ਸਾਈਡ ਤੇ ਹੈ। ਇਹ ਲਾਸ ਵੇਗਸ ਦਾ ਰਹਿਣ ਵਾਲਾ ਸੀ। ਆਲ ਦਾ ਵੇ ਸਾਰੀ ਕੰਟਰੀ ਨੂੰ ਕਾਰ ਦੇ ਉੱਪਰ ਕ੍ਰਾਸ ਕਰਕੇ ਨਿਊਯਾਰਕ ਪਹੁੰਚਿਆ, ਜਿੱਥੇ ਕਿ ਇੱਕ ਸਪੈਸ਼ਲ ਬਿਲਡਿੰਗ ਦੇ ਵਿੱਚ ਜਾ ਕੇ ਇਸ ਨੇ ਗੋਲੀਬਾਰੀ ਕੀਤੀ ਹੈ। ਇਸ ਦੀ ਕਾਰ ਹੈ ਜਿਹੜੀ, ਉਹ ਪਹਿਲਾਂ ਕੋਲੋਰਾਡੋ 'ਚ ਦੇਖੀ ਗਈ, ਨਬਰਾਸਕਾ 'ਚ ਦੇਖੀ ਗਈ, ਆਇਓਵਾ 'ਚ ਦੇਖੀ ਗਈ, ਕੋਲੰਬੀਆ 'ਚ ਵੇਖੀ ਗਈ, ਨਿਊ ਜਰਸੀ, ਤੇ ਉਸ ਤੋਂ ਬਾਅਦ ਫਿਰ ਇਹ ਪਹੁੰਚਿਆ ਨਿਊਯਾਰਕ ਦੇ ਵਿੱਚ, ਇਸ ਬਿਲਡਿੰਗ ਦੇ ਵਿੱਚ ਪਹੁੰਚਿਆ। ਉੱਥੇ ਜਾ ਕੇ ਇਸ ਨੇ ਲੋਕਾਂ ਨੂੰ ਜਿਹੜੀਆਂ ਗੋਲੀਆਂ ਨੇ ਉਹ ਮਾਰੀਆਂ ਨੇ। ਔਰ ਦੱਸਿਆ ਇਹ ਜਾ ਰਿਹਾ ਜੀ, ਕਹਿੰਦੇ ਜਿਸ ਬਿਲਡਿੰਗ ਦੇ ਵਿੱਚ ਇਹ ਗੋਲੀਬਾਰੀ ਵਾਪਰੀ ਹੈ, ਉੱਥੇ ਦੋ ਵੱਡੇ ਆਫਿਸਸ ਨੇ, ਬਹੁਤ ਸਾਰੇ ਆਫਿਸਸ ਨੇ, ਲੇਕਿਨ ਦੋ ਵੱਡੀਆਂ ਫਰਮਸ ਹੈ। ਇੱਕ ਤਾਂ NFL ਦਾ ਆਫਿਸ ਉੱਥੇ ਹੈ। ਨੰਬਰ 2 ਦੇ ਉੱਤੇ ਬਲੈਕ ਸਟੋਨ, ਦੁਨੀਆ ਦੀ ਸਭ ਤੋਂ ਵੱਡੀ ਇਨਵੈਸਟਮੈਂਟ ਫਰਮ ਹੈ ਜਿਹੜੀ, ਉਹਦਾ ਆਫਿਸ ਉੱਥੇ ਹੈ। ਗਨਮੈਨ ਸ਼ੇਨ ਟਮੂਰਾ, ਔਰ ਦੱਸਿਆ ਇਹ ਗਿਆ ਜੀ, ਕਹਿੰਦੇ ਕਿ ਉਹਨੂੰ ਮੈਂਟਲ ਹੈਲਥ ਉਹਦੀ ਠੀਕ ਨਹੀਂ ਸੀ। ਮੋਟਿਵ ਹਾਲੇ ਤੱਕ ਕੁਝ ਪਤਾ ਨਹੀਂ ਲੱਗਿਆ ਹੈਗਾ ਕਿ ਲਾਸ ਵੇਗਸ ਤੋਂ ਚੱਲ ਕੇ ਨਿਊਯਾਰਕ ਦੇ ਵਿੱਚ ਹੀ ਉਹ ਗੋਲੀਆਂ ਚਲਾਉਣ ਆਇਆ ਕਿਉਂ। ਪੁਲਿਸ ਕਮਿਸ਼ਨਰ ਜੈਸਿਕਾ ਟਿਸਿਚ ਨੇ ਗੱਲ ਕੀਤੀ ਹੈ। ਉਹ ਕਹਿੰਦੇ ਮੋਟਿਵ ਹਾਲੇ ਅਨਨੋਨ ਹੈ ਤੇ ਹਾਲੇ ਵੀ ਅਸੀਂ ਇਸ ਦੀ ਇਨਵੈਸਟੀਗੇਸ਼ਨ ਕਰ ਰਹੇ ਹਾਂ। ਸਰਵੇਲੈਂਸ ਵੀਡੀਓਜ਼ ਜਿਹੜੀ ਹੈ, ਉਸ ਦੇ ਵਿੱਚ ਕਹਿੰਦੇ ਜਦੋਂ ਵੇਖਿਆ ਗਿਆ, ਇਹ ਵਿਅਕਤੀ ਆਪਣੀ BMW ਦੇ ਵਿੱਚੋਂ ਉਤਰਦਾ ਹੈ। BMW ਜਿਹੜੀ ਠੀਕ ਪਾਰਕ ਨਹੀਂ ਸੀ ਕੀਤੀ ਹੋਈ, ਦੋ ਲਾਈਨਾਂ ਦੇ ਵਿਚਾਲੇ ਨਹੀਂ ਸੀ ਔਰ ਪਾਰਕਿੰਗ ਸਪਾਟ ਜਿਹੜਾ ਸੀ ਉਹਦਾ ਗਲਤ ਸੀ। ਉਹਦੇ ਚੋਂ 6:30 ਵਜੇ ਉਤਰਦਾ ਹੈ। ਉਹਦੇ ਕੋਲੇ M4 rifle ਹੈ। ਪਬਲਿਕ ਪਲਾਜ਼ਾ ਦੇ ਵਿੱਚ ਰਾਈਫਲ ਦੇ ਨਾਲ ਉਹ ਆਲ ਦਾ ਵੇ ਚੱਲ ਕੇ ਜਾਂਦਾ ਹੈ, ਬਿਲਡਿੰਗ ਦੇ ਵਿੱਚ ਐਂਟਰ ਕਰਦਾ ਹੈ, ਐਲੀਵੇਟਰ ਦੇ ਕੋਲੇ ਪਹੁੰਚਦਾ ਹੈ, ਸਿਕਿਉਰਿਟੀ ਡੈਸਕ ਦੇ ਜਿਹੜਾ ਗਾਰਡ ਬੈਠਾ ਸੀ ਉਸ ਤੋਂ ਗੋਲੀ ਮਾਰਦਾ ਹੈ। ਲੌਬੀ ਦੇ ਵਿੱਚ ਇੱਕ ਹੋਰ ਵਿਅਕਤੀ ਉਹਨੂੰ ਨਜ਼ਰ ਆਇਆ, ਉਹਦੇ ਗੋਲੀ ਮਾਰੀ। 33rd floor ਦੇ ਉੱਪਰ ਪਹੁੰਚਿਆ, ਉੱਥੇ ਜਾ ਕੇ ਇੱਕ ਵਿਅਕਤੀ ਨੂੰ ਗੋਲੀ ਮਾਰੀ ਤੇ ਉਸ ਤੋਂ ਬਾਅਦ ਆਪਣੇ ਆਪ ਨੂੰ ਗੋਲੀ ਮਾਰ ਲਈ। ਨਿਊਯਾਰਕ ਪੁਲਿਸ ਡਿਪਾਰਟਮੈਂਟ ਨੇ ਇਹ ਦੱਸਿਆ, ਕਹਿੰਦੇ ਜਿਸ ਪੁਲਿਸ ਆਫੀਸਰ ਦੀ ਡੈਥ ਹੋਈ ਹੈ, ਉਸ ਦਾ ਨਾਮ ਡੈਡੂਰਲ ਇਸਲਾਮ ਸੀ, ਜਿਹੜਾ ਕਿ 36 ਸਾਲਾਂ ਦਾ ਸੀ। ਅਮਰੀਕਾ ਦੇ ਵਿੱਚ ਇੱਕ ਇਮੀਗ੍ਰੈਂਟ ਸੀ, ਬੰਗਲਾਦੇਸ਼ ਤੋਂ ਬਿਲੋਂਗ ਕਰਦਾ ਸੀ। ਨਿਊਯਾਰਕ ਪੁਲਿਸ ਡਿਪਾਰਟਮੈਂਟ ਨਾਲ 3.5 ਸਾਲ ਤੋਂ ਕੰਮ ਕਰ ਰਿਹਾ ਸੀ। ਆਪਣੇ ਪਿੱਛੇ ਦੋ ਛੋਟੇ ਬੱਚੇ ਤੇ ਇੱਕ ਪ੍ਰੈਗਨੈਂਟ ਵਾਈਫ ਨੂੰ ਉਹ ਛੱਡ ਗਿਆ। ਤੇ ਉਹ ਉਸ ਪੁਲਿਸ ਆਫੀਸਰ ਦੇ ਅਲਟੀਮੇਟ ਸੈਕਰੀਫਾਈਸ ਦੇ ਬਾਰੇ ਵੀ ਗੱਲਬਾਤ ਕੀਤੀ ਗਈ।
ਤੇ ਉਸ ਤੋਂ ਬਾਅਦ ਕਹਿੰਦੇ ਜੀ ਅਸੀਂ ਜਿਹੜਾ ਗਨਮੈਨ ਸੀ, ਉਹਦੀ ਕਾਰ ਦੇ ਵਿੱਚ ਜਾ ਕੇ ਵੇਖਿਆ। ਜਦੋਂ ਪੁਲਿਸ ਕਮਿਸ਼ਨਰ ਨੇ ਦੱਸਿਆ, ਕਾਰ ਦੇ ਵਿੱਚੋਂ ਰਾਈਫਲ ਦਾ ਕੇਸ ਲੱਭਿਆ, ਕਾਰ ਦੇ ਵਿੱਚੋਂ ਰਿਵਾਲਵਰ ਲੱਭੀ, ਮੈਗਜ਼ੀਨਸ ਲੱਭੇ, ਅਸਲਾ ਲੱਭਿਆ ਤੇ ਨਾਲ ਉਹਦੀ ਦਵਾਈ ਵੀ ਲੱਭੀ। ਹੁਣ ਇਸ ਸਾਰੀ ਚੀਜ਼ ਦੇ ਪਿੱਛੇ ਮਕਸਦ ਕੀ ਸੀ, ਹਾਲੇ ਤੱਕ ਪਤਾ ਨਹੀਂ ਲੱਗਿਆ, ਲੇਕਿਨ ਮੈਨਹਟਨ ਦਾ ਉਹ ਇਲਾਕਾ ਇੱਕ ਵਾਰੀ ਸ਼ੇਕ ਹੋ ਗਿਆ। ਜਦੋਂ ਲੋਕ ਉਸ ਬਿਲਡਿੰਗ ਦੇ ਵਿੱਚੋਂ ਬਾਹਰ ਕੱਢੇ ਜਾ ਰਹੇ ਸੀ, ਉਹਨਾਂ ਦੇ ਹੱਥ ਖੜੇ ਹੋਏ ਸੀ। ਉਸ ਤੋਂ ਬਾਅਦ ਫਿਰ ਉਹ ਕੰਬਦੇ ਹੋਏ ਨਜ਼ਰ ਆ ਰਹੇ ਸੀ, ਕੁਝ ਭੱਜਦੇ ਹੋਏ ਨਜ਼ਰ ਆ ਰਹੇ ਸੀ, ਰੰਗ ਉੱਡੇ ਹੋਏ ਸੀ ਲੋਕਾਂ ਦੇ। ਸੋ ਗੋਲੀਬਾਰੀ ਹੋਣੀ ਜਿਸ ਜਗ੍ਹਾ ਤੇ ਉਹ ਕੰਮ ਕਰ ਰਹੇ ਨੇ, ਇਹ ਕੋਈ ਸੌਖਾ ਜਿਹਾ ਕੰਮ ਨਹੀਂ ਹੋਣਾ। ਲੇਕਿਨ ਜੇ ਮੈਂਟਲ ਹੈਲਥ ਦਾ ਕੇਸ ਵੀ ਹੈ, ਤਾਂ ਇੱਕ ਵਿਅਕਤੀ ਜਿਹੜਾ ਲਾਸ ਵੇਗਸ ਦੇ ਵਿੱਚ ਰਹਿੰਦਾ, ਆਲ ਦਾ ਵੇ ਚੱਲ ਕੇ ਨਿਊਯਾਰਕ ਆਏਗਾ ਕਿਉਂ? ਖੈਰ, ਇਹ ਤਾਂ ਵਕਤ ਦੱਸੇਗਾ ਕਿ ਇਸ ਸਾਰੀ ਜਿਹੜੀ ਫਾਇਰਿੰਗ ਹੈ, ਉਸ ਦੇ ਪਿੱਛੇ ਮਕਸਦ ਕੀ ਸੀ।